ਦਿੱਲੀ ਦੀ ਕਰਾਰੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਹੁਣ ਫਿਰ ਇੱਕ ਵਾਰੀ ਡਰਾਮੇਬਾਜ਼ੀ ਸ਼ੁਰੂ ਕੀਤੀ ਹੈ। ਹੁਣ ਕਹਿੰਦੇ ਜੀ ਡਰਾਈਵ ਅਗੇਂਸਟ ਕਰਪਸ਼ਨ। ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਹਾਨੂੰ, ਤੁਹਾਡੀ ਕੈਬਨਿਟ ਨੂੰ ਤੇ ਤੁਹਾਡੀ ਪਾਰਟੀ ਨੂੰ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਜੇ ਕਰਪਸ਼ਨ ਦੇ ਪ੍ਰਤੀ ਤੁਸੀਂ ਐਡੇ ਹੀ ਸੁਹਿਰਦ ਹੋ ਤਾਂ ਅੱਜ ਮੈਂ ਤਿੰਨ ਸਵਾਲ ਪੁੱਛੂੰਗਾ, ਇਹ ਤਿੰਨਾਂ ਦਾ ਜਵਾਬ ਦੇ ਦਿਓ। ਬਾਕੀ ਸਵਾਲ ਤਾਂ ਬੜੇ ਨੇ, ਕਰਪਸ਼ਨ ਨੂੰ ਲੈ ਕੇ ਵੀ ਬੜੇ ਸਵਾਲ ਨੇ, ਉਹ ਫੇਰ ਅਗਲੀ ਵਾਰੀ ਪੁੱਛ ਲਾਂਗੇ। ਤੁਸੀਂ ਇੱਕ ਮੰਤਰੀ ਫੜਿਆ ਸੀ ਵਿਜੇ ਸਿੰਗਲਾ, ਤੁਸੀਂ ਕਹਿੰਦੇ ਸੀ ਇਹਦੀ ਮੇਰੇ ਕੋਲੇ ਵੀਡੀਓ ਰਿਕਾਰਡਿੰਗ ਹੈ, ਕਰਪਸ਼ਨ ਮੰਗਦਾ ਸੀ। ਉਹ ਮੰਤਰੀ ਦੇ ਕੇਸ 'ਚ ਕੀ ਹੋਇਆ? ਉਹ ਮੰਤਰੀ ਅੱਜ ਵਿਧਾਨ ਸਭਾ 'ਚ ਤੁਹਾਡੇ ਪਿੱਛੇ ਬੈਠੇ ਸੀ। ਪੰਜਾਬੀਆਂ ਨੂੰ ਦੱਸੋ ਨਾ ਕਿ ਡਰਾਈਵ ਅਗੇਂਸਟ ਕਰਪਸ਼ਨ 'ਚ ਆਮ ਆਦਮੀ ਪਾਰਟੀ ਕਰ ਕੀ ਰਹੀ ਹੈ? ਉਹ ਤਾਂ ਸਰਕਾਰੀ ਫੰਕਸ਼ਨਾਂ ਦੇ ਵਿੱਚ ਵੀ ਜਾ ਰਹੇ ਨੇ। ਦੂਜਾ ਜਿਹੜਾ ਬਹੁਤ ਚਰਚਿਤ ਮਾਮਲਾ ਤੁਸੀਂ ਚੱਕਿਆ, ਉਹ ਸੀ ਚਰਨਜੀਤ Channi ਸਾਹਿਬ, ਜਿਹੜੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਨੇ। ਤੁਸੀਂ ਕਿਹਾ ਜੀ ਖਿਡਾਰੀ ਤੋਂ ਦੋ ਕਰੋੜ ਦੀ ਰਿਸ਼ਵਤ ਮੰਗੀ ਨੌਕਰੀ ਦੇ ਬਦਲੇ, ਮੇਰੇ ਕੋਲ ਸਾਰੇ ਸਬੂਤ ਆ ਗਏ, ਹੁਣ ਮੈਂ ਕਾਰਵਾਈ ਕਰੂੰਗਾ। ਉਹ ਕੇਸ ਕਿੱਥੇ ਖੜਾ ਹੈ? ਉਹ ਕੇਸ ਦਾ ਕੀ ਬਣਿਆ? ਫਿਰ ਕਾਂਗਰਸ ਦੇ ਮੌਜੂਦਾ ਪ੍ਰਧਾਨ rajawarring ਸਾਹਿਬ ਦਾ ਬਾਡੀਆਂ ਵਾਲਾ ਕੇਸ, ਉਹਦੇ 'ਚ ਵੀ ਤੁਹਾਡੇ ਕੋਲੇ ਸਾਰੀ ਫਾਈਲ ਬਣੀ ਪਈ ਹੈ, ਪਰ ਤਿੰਨ ਸਾਲ ਤੋਂ ਕਾਰਵਾਈ ਨਹੀਂ ਹੋ ਰਹੀ। ਐਦਾਂ ਹੀ ਅਮਿਤ ਰਤਨ ਦਾ ਵੀ ਮਸਲਾ ਹੈ, ਕਿਉਂਕਿ ਉਹਦਾ ਤਾਂ ਤੁਸੀਂ ਆਪਦੇ ਪੇਜ ਤੇ ਪਾਇਆ ਸੀ ਭਾਈ ਭ੍ਰਿਸ਼ਟ ਐਮਐਲਏ, ਅਸੀਂ ਕਾਰਵਾਈ ਕਰਤੀ, ਉਹ ਵੀ ਵਿਧਾਨ ਸਭਾ 'ਚ ਬਿਲਕੁਲ ਤੁਹਾਡੇ ਪਿੱਛੇ। ਸਰਾਰੀ ਸਾਹਿਬ, ਮਤਲਬ ਇੱਕ ਪਾਸੇ ਤਾਂ ਆਪਾਂ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਅਗੇਂਸਟ ਕਰਪਸ਼ਨ, ਤੇ ਦੂਜੇ ਪਾਸੇ ਮੁੱਖ ਮੰਤਰੀ ਕੋਲੇ ਸਬੂਤ ਹੁੰਦੇ, ਮੁੱਖ ਮੰਤਰੀ ਸਾਰਿਆਂ ਨੂੰ ਬਚਾ ਰਹੇ ਨੇ, ਮੁੱਖ ਮੰਤਰੀ ਵਿਜੇ ਸਿੰਗਲੇ ਨੂੰ ਵੀ ਬਚਾ ਰਹੇ ਨੇ, ਮੁੱਖ ਮੰਤਰੀ ਸਰਾਰੀ ਸਾਹਿਬ ਨੂੰ ਵੀ ਬਚਾ ਰਹੇ ਨੇ, ਮੁੱਖ ਮੰਤਰੀ ਅਮਿਤ ਰਤਨ ਨੂੰ ਵੀ ਬਚਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਵਿਰੋਧੀ ਧਿਰ ਕਾਂਗਰਸ ਦੇ ਲੀਡਰਾਂ ਨੂੰ ਵੀ ਬਚਾ ਰਹੇ ਨੇ, ਚਰਨਜੀਤ Channi ਨੂੰ ਵੀ ਬਚਾ ਰਹੇ ਨੇ ਤੇ rajawarring ਸਾਹਿਬ ਨੂੰ ਵੀ ਬਚਾ ਰਹੇ ਨੇ। ਇਹ ਫਿਰ ਪਚੱਤਰ ਪੱਚੀ ਹੈ ਕਿ ਹੁਣ ਪੰਜਾਹ ਪੰਜਾਹ ਹੋ ਗਿਆ ਕਾਂਗਰਸ ਨਾਲ, ਕਿਉਂਕਿ ਦੇਸ਼ 'ਚ ਸਮਝੌਤਾ ਹੈ। ਹੁਣ ਉਹ ਸਮਝੌਤੇ ਤਹਿਤ ਕਿਤੇ ਲੀਡਰਾਂ ਨੂੰ ਬਚਾਇਆ ਜਾ ਰਿਹਾ। ਮੁੱਖ ਮੰਤਰੀ ਸਾਹਿਬ, ਕੱਲੀ ਡਰਾਮੇਬਾਜ਼ੀ ਨਾਲ ਪੰਜਾਬੀਆਂ ਨੇ ਮਾਫ ਨਹੀਂ ਕਰਨਾ, ਜਿਹੜੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ ਉਹਨਾਂ ਦਾ ਹਿਸਾਬ ਦੇਣਾ ਪੈਣਾ। ਸੋ ਅੱਜ ਕਰਪਸ਼ਨ ਤੇ ਹੀ ਗੱਲ ਕਰਦੇ ਹਾਂ, ਫਿਰ ਅਗਲੀ ਵੀਡੀਓ 'ਚ ਤੁਹਾਨੂੰ ਕੁਝ ਹੋਰ ਸਵਾਲ ਪੁੱਛਾਂਗੇ। ਹੁਣ ਜਿਹੜਾ ਝੂਠ ਹੈ ਆਮ ਆਦਮੀ ਪਾਰਟੀ ਦਾ, ਦਿੱਲੀ ਦੇ ਵਿੱਚ ਤਾਂ ਮੂਧੇ ਮੂੰਹ ਡਿੱਗ ਗਿਆ, ਹੁਣ ਪੰਜਾਬ ਦੇ ਵਿੱਚ ਵਾਰੀ ਹੈ, ਪੰਜਾਬ 'ਚ ਕੱਲੇ ਕੱਲੇ ਝੂਠ ਦਾ ਤੁਹਾਡੇ ਦਾ ਹਿਸਾਬ ਕਰਾਂਗੇ।